ਸਾਹਬ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਕਲਮ ਤੁਸੀਂ ਇਹ ਵਿਚਾਰ ਦੇਣਾ ਚਾਹੁੰਦੇ ਹੋ ਜੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਜੋ ਅੱਜ ਆਪਾਂ ਗੱਲ ਮੋਈਏ ਕਾਲਜ ਦੇ ਅ ਲਖਵੀਰ ਜੀ ਪਹਿਲਾਂ ਤਾਂ ਤੁਹਾਡੇ ਥਰੂ ਔਰ ਤੁਹਾਡੇ ਚੈਨਲ ਕਲਮ ਨਿਰਖਤ ਤੋਂ ਮੈਂ ਇੱਕ ਸਾਰੇ ਸਮਰਾਨਾ ਨਿਵਾਸੀਆਂ ਨੂੰ ਔਰ ਆਸ-ਪਾਸ ਦੇ ਜਿੰਨੇ ਵੀ ਪਿੰਡਾਂ 'ਚ ਮੇਰੇ ਸੱਜਣ ਦੋਸਤ ਮਿੱਤਰ ਵੱਡੇ ਪਤਵੰਤੇ ਸੱਜਣ ਰਹਿੰਦੇ ਨੇ ਮੈਂ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਚੈਨਲ ਦੇ ਥਰੂ ਉਹਨਾਂ ਵੱਲੋਂ ਜੋ ਸਹਿਯੋਗ ਮੈਨੂੰ ਮਿਲ ਰਿਹਾ ਹੈ ਉਹ ਹੁੰਦਾ ਕੋਈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਧੰਨਵਾਦ ਤੁਹਾਡਾ। ਅ ਜਿੱਥੋਂ ਤੱਕ ਅੱਜ ਦੇ ਫੰਕਸ਼ਨ ਦਾ ਸਵਾਲ ਹੈ ਮੈਂ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਮਾਲਵਾ ਕਾਲਜ ਵਿੱਚ ਤੀਆਂ ਦਾ ਫੰਕਸ਼ਨ ਜਿਹੜਾ ਆਰਗੇਨਾਈਜ਼ ਕੀਤਾ ਅ ਅਸੂਲਨ ਤੇ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ ਉਹਦਾ ਜੇ ਅ ਅਸੀਂ ਕਲਚਰਲ ਐਸਪੈਕਟ ਦੇਖੀਏ ਤੇ ਉਹ ਮੌਨਸੂਨ ਦੇ ਸ਼ੁਰੂ ਹੋਣ ਦੇ ਉੱਤੇ ਉਹਦੀ ਆਮਦ ਦੇ ਉੱਤੇ ਕੀਤਾ ਜਾਂਦਾ ਹੈ। ਪਰ ਕਿਉਂਕਿ ਕਾਲਜ ਜਿਹੜਾ ਹੈਗਾ ਉਹ ਉਹਦੇ ਜਿਹੜੀ ਸ਼ੁਰੂਆਤ ਜਿਹੜੀ ਆ ਉਹ ਤਕਰੀਬਨ ਅੱਧ ਮੌਨਸਨ ਵਿੱਚ ਜਾ ਕੇ ਹੁੰਦੀ ਹੈ ਤੇ ਕਾਲਜ ਦੇ ਸ਼ੁਰੂ ਦੇ ਵਿੱਚ ਗੁੱਡੀਆਂ ਦੇ ਵਾਸਤੇ ਜਿਹੜਾ ਇੱਕ ਸੈਲੀਬ੍ਰੇਟਿੰਗ ਫੰਕਸ਼ਨ ਹੁੰਦਾ ਉਹਨੂੰ ਦਿਮਾਗ 'ਚ ਰੱਖਦੇ ਹੋਏ ਸੀ ਤੀਆਂ ਦੇ ਫੰਕਸ਼ਨ ਨੂੰ ਅੱਜ ਆਰਗੇਨਾਈਜ਼ ਕੀਤਾ ਹਜੇ ਸਾਵਣ ਦਾ ਮਹੀਨਾ ਖਤਮ ਹੋਣ 'ਚ ਹਜੇ 2-4 ਦਿਨ ਪਈ ਹੈਗੇ ਨੇ ਜਿਹੜਾ ਇਹ ਫੰਕਸ਼ਨ ਅਸੀਂ ਕੀਤਾ ਹੈਗਾ ਜੇ ਮੈਂ ਇਹਨੂੰ ਆਪਣੇ ਕਲਚਰਲ ਪੱਖ ਤੋਂ ਜੇ ਮੈਂ ਕਹਾਂ ਤੇ ਕਿਤੇ ਨਾ ਕਿਤੇ ਜਿਹੜੀ ਨਾਰੀ ਸ਼ਕਤੀ ਹੈ ਜਿਹੜੀ ਔਰਤ ਦੀ ਰੈਜ਼ੀਲੀਐਂਸ ਹੈ ਔਰਤ ਦੀ ਜਿਹੜੀ ਪਾਵਰ ਹੈ এমਪਾਵਰਮੈਂਟ ਦਾ ਉਹਨੂੰ ਰਿਪਰੈਜ਼ੈਂਟ ਕਰਦਾ ਹੈਗਾ ਮੇਰੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਸੀਗੇ ਮੈਂ ਉਹਨਾਂ ਦਾ ਬੜਾ ਧੰਨ ਸ਼ੁਕਰਗੁਜ਼ਾਰ ਆ ਸਾਡੇ ਜਿਹੜੇ ਮਾਲ ਸਮਰਾਲਾ ਦੇ ਸਾਡੇ ਜਿਹੜੇ ਲੋਕਲ ਐਮਐਲਏ ਨੇ ਸਰਦਾਰ ਜਗਤਾਰ ਸਿੰਘ ਦਿয়ালਪੁਰਾ ਜੀ ਉਹਨਾਂ ਦੀ ਧਰਮ ਪਤਨੀ ਨੇ ਅੱਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਔਰ ਉਹਨਾਂ ਦੇ ਨਾਲ ਨਾਲ ਹੀ ਜਿਹੜੇ ਸਾਡੇ ਆਸ-ਪਾਸੇ ਦੇ ਪਿੰਡਾਂ ਦੇ ਸਰਪੰਚ ਆਏ ਹੋਏ ਨੇ ਉਹਨਾਂ ਨੇ ਜਿੰਨੀ ਸਾਨੂੰ ਸਪੋਰਟ ਦਿੱਤੀ ਹੈ ਜਿੰਨੀਆਂ ਪਿੰਡ ਆਸੇ ਪਾਸੇ ਦੇ ਪਿੰਡਾਂ ਦੇ ਵਿੱਚੋਂ ਔਰਤਾਂ ਨੇ ਆਪਣੀ ਸ਼ਮੂਲੀਅਤ ਪਾਈ ਆ ਉਹਦਾ ਮੈਂ ਦੇਣਾ ਹੀ ਨਹੀਂ ਦੇ ਸਕਦਾ ਮੈਂ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਆਸੇ ਪਾਸੇ ਦੇ ਸਰਕਾਰੀ ਸਕੂਲ ਸੀਗੇ ਉਹਨਾਂ ਦੀ ਬੱਚੀਆਂ ਨੇ ਪਾਰਟਿਸਿਪੇਟ ਕੀਤਾ ਔਰ ਬੜਾ ਦਿਲ ਨੂੰ ਤਸੱਲੀ ਹੋਈ ਕਿ ਲਗਭਗ 500 ਤੋਂ ਉੱਤੇ ਬੱਚੀਆਂ ਜਿਹੜੀਆਂ ਸੀ ਉਹਨਾਂ ਨੇ ਕਾਲਜ ਦੇ ਵਿੱਚ ਰੰਗਾਂ ਰੰਗ ਪ੍ਰੋਗਰਾਮ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕੀਤੇ ਕਾਲਜ ਦੇ ਵਿੱਚ ਅਸੀਂ ਜਦੋਂ ਅੱਜ ਤੀਆਂ ਦਾ ਫੰਕਸ਼ਨ ਰੱਖਿਆ ਹੈਗਾ ਤੇ ਨਾਲ ਦੇ ਨਾਲ ਹੀ ਅਸੀਂ ਪੁਰਾਣੀ ਸਾਡੀ ਜਿਹੜੀ ਸੱਭਿਆਚਾਰ ਨਾਲ ਇੱਕ ਜਾਣ ਪਛਾਣ ਹੈ ਉਹਨੂੰ ਜਿੰਦਾ ਕਰਨ ਦੇ ਲਈ ਪੁਰਾਣੇ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੇ ਪੁਰਾਣੇ ਸਾਡੇ ਇਹੋ ਜਿਹੇ ਵਿਰਸੇ ਦੀ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਭੁੱਲ ਗਏ ਸੀਗੇ ਅਸੀਂ ਉਹਨਾਂ ਦੀ ਇੱਕ ਐਗਜ਼ੀਬਿਸ਼ਨ ਲਗਾਈ ਜਿਹਨੂੰ ਬੜਾ ਅੱਛਾ ਰਿਸਪੌਂਸ ਮਿਲਿਆ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਗਈ ਜਿੱਥੇ ਬੱਚਾਂ ਨੂੰ ਇੱਕ ਵਾਰੀ ਮੂਡ ਪ੍ਰੇਰਿਤ ਕੀਤਾ ਗਿਆ ਕਿ ਉਹ ਕਿਤਾਬਾਂ ਦੇ ਨਾਲ ਜੁੜਨ ਕਿਤਾਬਾਂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਕਿਉਂਕਿ ਕਿਤਾਬਾਂ きて,て。